ਸਾਇਜੀ ਕੇ ਬੜੀ ਵੱਡੀ ਤਰਾਸੀ ਕਰੋਪੀ ਜਿਹੜੀ ਆ ਪੰਜਾਬ ਦੇ ਵਿੱਚ ਆਈ ਹੈ ਬਾੜ ਦੀ ਇਹ ਪੀੜਤਾ ਦੇ ਵਿੱਚ ਅਸੀਂ ਸਭ ਲੋਕ ਅੱਜ ਪੂਰਾ ਸਮਾਜ ਹੀ ਲੱਗਾ ਹੋਆ ਉਹਨਾਂ ਸੇ ਰਾਸ ਸਮਗਰੀ ਭੇਜਣੇ ਤੇ ਅਸੀਂ ਇੱਕ ਸੇਮ ਸਬਕ ਅਗੇ ਆਉਂਦੇ ਹਾਂ ਔਰ ਛੂਤੋਂ ਸਾਕਤ ਹੋ ਸਿੱਖ ਜਾਏ ਕਿ ਸੇਵਾ ਸਮਰਪਣ ਤਿਆਗ ਦੀ ਭਾਵਨਾ ਲੈ ਕੇ ਅਰਸੋ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਉਹ ਪਰਿਵਾਰ ਜਿਹੜੇ ਉੱਥੇ ਅੱਜ ਉੱਜੜ ਗਏ ਆ ਉਹ ਘਰ ਜਿਹੜੇ ਬੇਗਰ ਹੋ ਗਏ ਆ ਉਹ ਲੋਕ ਹੈ ਜਿਹੜੇ ਇੱਕ ਨਿੱਕੀ ਨਿੱਕੀ ਰੋਜ਼ਮਰ ਦੀ ਚੀਜ਼ ਤੋਂ ਵੰਚੇ ਤਾਂ ਉਹਨਾਂ ਦੇ ਨਾਲ ਮੋਟਾ ਦਾ ਮੋਟਾ ਜੋੜ ਕੇ ਉਹਨਾਂ ਦੀ ਮਦਦ ਕਰਨ ਸੇ ਅੱਜ ਅੱਜ ਅਸਾ ਜਿਹੜੀ ਸੋ ਭੇਜੀ ਜਾ ਰ ਫਾਈਨਡ 올 ਮਸਟਰਡ ਆਇਲ ਆਟਾ ਚਾਵਲ ਜੋ ਵੀ ਰੋਜ਼ ਮਰਦੀ ਚੀਜ਼ ਗਿਆ ਉਹ ਅਸੀਂ ਪੇਜਦੇ ਇਥੋਂ ਸਾਡੇ ਸਾਥੀ ਸਾਰੇ ਇੱਥੇ ਲੱਗੇ ਆ ਦਿਨ ਰਾਤ ਮਿਹਨਤ ਜਿਹੜੇ ਕਰਦੇ ਪਏ ਪਿਛਲੇ 5-6 ਦਿਨ ਤੋਂ ਅਸੀਂ ਲੱਗੇ ਪਹਿਲਾਂ ਕੇਲਾ ਵੀ ਇਥੇ ਜਾ ਕੇ ਦੇਖ ਕੇ ਆਏ ਐ ਐਕਚੁਅਲੀ ਐਸਾ ਰਿਹਾ ਕਿ ਪੰਜਾਬ ਦੇ ਕੋਈ 1500 ਤੋਂ ਵੱਧ ਜਿਹੜੇ ਆ ਪਿੰਡ ਜਿਹੜੇ ਆ ਇਸ ਪਾਣੀ ਦੀ ਬਾੜ ਦੀ ਕਰੋਪੀ ਦੇ ਨਾਲ ਡੁੱਬ ਗਏ ਆ ਪੂਰੀ ਤਰ੍ਹਾਂ ਡੁੱਬ ਗਏ ਲੋਕਾਂ ਦੇ ਘਰਾਂ ਚ ਅੱਟਰ ਦਾ ਦਾ ਸੂਟ ਪਾਣੀ ਆ ਗਿਆ ਲੋਕਾਂ ਦੇ ਫਰਨੀਚਰ ਘਰ ਦੇ ਸਮਾਨ ਸਭ ਕੁਝ ਸਭ ਖਰਾਬ ਹੋ ਗਏ ਯਾਰ ਲੋਕ ਛੱਤਾਂ ਦਿੱਤੇ ਤਰਪੈਲਾ ਲਾ ਕੇ ਬੈਠੇ ਆ ਕਈ ਦਿਨਾਂ ਤੋਂ ਔਰ ਅੱਗੇ ਵੀ ਉਹਨਾਂ ਨੂੰ ਆਪਣਾ ਫਿਊਚਰ ਦੀ ਨਹੀਂ ਆ ਰਿਹਾ ਲੋਕਾਂ ਦੇ ਬੱਚੇ ਪੜ੍ਹਾਈ ਵਿਖਾਈ ਤੁਰ ਗਏ ਆ ਲੋਕਾਂ ਦੀ ਫਸਲਾਂ ਤਬਾਹ ਗਈਆਂ ਵਾ ਔਰ ਉਹਨਾਂ ਨੂੰ ਇਸ ਟਾਈਮ ਆਪਣੀਆਂ ਬਹੁਤ ਚਿੰਤਾ ਗਈ ਹੈ ਕਿਉਂਕਿ ਚਿੰਤਾ ਐਸਮੀ ਗਈ ਹੈ ਕਿ ਮਨ ਜਿਹੜਾ ਉੱਥੇ ਜਾ ਕੇ ਇੰਨਾ ਕਿ ਵਿਚਲੀਤ ਹੁੰਦਾ ਇੰਨੀ ਕਿ ਜ਼ਿਆਦਾ ਉੱਥੇ ਮਨ ਜਾ ਕੇ ਆਪਣੇ ਮਨ ਨੂੰ ਦਿਲਾਂਦਾ ਹੋਵੇ ਕਿ ਯਾਰਾ ਕੀ ਹੋ ਗਿਆ ਬਣ ਗਿਆ ਇੱਥੋਂ ਦੀ ਸਥਿਤੀ ਤੇ ਉੱਥੇ ਜਾ ਕੇ ਜ ਇਨਿਕ ਤਰਜ਼ੀ ਦੇ ਜਿਹੜੇ ਤਰਾਹੀ ਤਰਾਹੀ ਕਰਦੇ ਪਏ ਗਿਆ ਸੋ ਇਨਸਾਨ ਕੁਛ ਹੋਤੇ ਕਾ ਨਹੀਂ ਸਦਾ ਲੇਕਿਨ ਮੈਂ ਚਾਹਨਾ ਕਿ ਲੋਕ ਆਪਣਾ ਦਿਸ਼ਾਂਤ ਕੱਢਣ ਲੋਕ ਅੱਜ ਇਸ ਸਟ੍ਰਾਸ ਦੀ ਜੋ ਉਹਨਾਂ ਦਾ ਸਾਥ ਦੇਣ ਕਿਉਂਕਿ ਸਮਾਜ ਕਲਿਆਣ ਤੋਂ ਉੱਪਰ ਕੁਛ ਨਹੀਂਗਾ ਲੋਕਾਂ ਨੂੰ ਆਪਣਾ ਸਮਾ ਕਰਨਾ ਚਾਹੀਦਾ ਹੈ ਅੱਜ ਤਨਮਨ ਧਨਾਂ ਉਹਨਾਂ ਦੀ ਸੇਵਾ ਕਰਨ ਦੀ ਲੋੜ ਗਈ ਹੈ ਉਹ ਪਰਿਵਾਰ ਜਿਹੜੇ ਉੱਥੇ ਵੰਚਿਤ ਹੋਏ ਪਏ ਜਿਹੜੇ ਇਸ ਸਟ੍ਰਾਸ ਦੀ ਦੇ ਕਰਕੇ ਪੂਰੇ ਨਿਸ਼ਟਲ ਹੋਏ ਪਏ ਗਿਆ ਉਹਨਾਂ ਦੀ ਮਦਦ ਕਰਨ ਦੀ ਲੋੜ ਗਈ ਉਸ ਤੋਂ ਬਾਅਦ ਵੀ ਜਿਹੜਾ ਹੈ ਉਸ ਤੋਂ ਬਾਅਦ ਦੇਖੋ ਐਸਾ ਹੈ ਕਿ ਇਹ ਸਟ੍ਰਾਸ ਦੀ ਨਾਲ ਜਿਹੜੋ ਪਾਣੀ ਥੱਲੇ ਆਣਾ ਮੈਂ ਉੱਥੇ ਮਹਾਮਾਰੀ ਫੈਲਨੀ ਕਿਉਂਕਿ ਪਸ਼ੂ ਤਾਂ ਦਾ ਬਹੁਤ ਨੁਕਸਾਨ ਔਰ ਉਥੇ ਬਹੁਤ ਵੱਡੀ ਬਦਬੂ ਫੈਲ ਗਈ ਹੈ ਪੋਲਟਰੀ ਫਾਰਮਾਂ ਦੇ ਚ ਮੁਰਗੀਆਂ ਬਾਹਰ ਆ ਗਈਆਂ ਵਾ ਉਹਨਾਂ ਦੀ ਡੈਥ ਹੁੰਦੇ ਕਰਕੇ ਬਿਮਾਰੀ ਉਥੇ ਮਹਾਮਾਰੀ ਫੈਲਨੀ ਹੈ ਔਰ ਅਸੀਂ ਜੋ ਅੱਜ ਭੇਜਨੇ ਦੇਖੋ ਤੁਹਾਡੇ ਸਮੇ ਦਵਾਈਆਂ ਵੀ ਦੇ ਰਹੇ ਕਿਉਂਕਿ ਇਹਦੀ ਪ੍ਰਕੋਪੀ ਦੇ ਕਰਕੇ ਲੋਕੀਏ ਤੋਂ ਬਹੁਤ ਜ਼ਿਆਦਾ ਪੀੜਿਤ ਹੋਣਗੇ ਔਰ ਉਹਨਾਂ ਦੀ ਮਦਦ ਅਸੀਂ ਹਮੇਸ਼ਾ ਹੀ ਆਜਿ ਰਹੇ ਅੱਗੇ ਵੀ ਕਰਦੇ ਰਵਾਂਗੇ ਦਵਾਈਆਂ ਦੇ ਕੈਂਪ ਉੱਤੇ ਲੱਗਣਗੇ ਅੱਜ ਰੋਜ਼ ਮਰਾਂ ਦਵਾਈਆਂ ਜੇ ਕਿਸੇ ਕੋਈ ਇਨਫੈਕਸ਼ਨ ਆ ਪੇਟ ਖਰਾਬ ਹੈ ਕੋ ਬੀਪੀ ਹੈ ਸ਼ੂਗਰ ਹੈ ਬੁਖਾਰ ਹੈ ਕਿਸ ਨੂੰ ਲੋਕਲ ਕਿਸੇ ਦੂਸ ਮੋਸ਼ਨ ਕੋਈ ਵੋਮਿਟਿੰਗ ਹੈ ਉਹ ਦਵਾਈਆਂ ਜਿਹੜੀਆਂ ਜ਼ ਕਿ ਲੋਕ ਦਵਾਈਆਂ ਤੋਂ ਨਾ ਰਹਿ ਜਾਣ ਕੋਈ ਇਹ ਨਾ ਸੋਚੇ ਕਿ ਸਾਡੀ ਬਾਹਰੋਂ ਕੋਈ ਆ ਗਈ ਡਾਕਟਰਾਂ ਦੀ ਟੀਮ ਹੀ ਚਾਹੀਦੀ ਡਾਕਟਰਾਂ ਦੇ ਕੈਂਪ ਉੱਤੇ ਲੱਗੇ ਆ ਅਸੀਂ ਦੋ ਦਿਨ ਪਹਿਲਾਂ ਵੀ ਅਸੀਂ ਸਾਡੇ ਰਾਸ਼ਟਰੀ ਮਾਲ ਸਚਿਵ ਤਰਨ ਸਿੰਘ ਜੀ ਉਹਦੇ ਨਾਲ ਗਏ ਸੀ ਉੱਥੇ ਡਾਕਟਰਾਂ ਦੀ ਟੀਮ ਲਾਈ ਗਈ ਹੈ ਸਾਡੀ ਸੇਵਾ ਭਾਰਤੀ ਦੇ ਮਾਧਿਅਮ ਦੇ ਨਾਲ ਮੈਡੀਕਲ ਦੀਆਂ ਟੀਮਾਂ ਉੱਤੇ ਘਰ-ਘਰ ਪਿੰਡ-ਪਿੰਡ ਤੇ ਲੱਗੀ ਆ ਜਿਹੜੀ ਉੱਥੇ ਲੋਕਾਂ ਦੀ ਸੇਵਾ ਦਿਨ-ਰਾਤ ਕਰਦੀ ਰਹੀ ਹੈ ਸੰਗ ਦਾ ਵਿਭਾਗ ਕਾਰਜਵਾਹ ਦੇ ਨਾਤੇ ਜ਼ਿੰਮੇਵਾਰੀ ਹੈ ਮੇਰੇ ਕੋਲੋਂ ਤੋਂ ਜਿਹੜੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਪੰਜਾਬ ਦੇ ਵਿੱਚ ਆਪਦਾਈ ਹਾਲਾਂ ਦੀ ਇਹਦੇ ਨਾਲ ਸਾਡਾ ਪੂਰਾ ਜਿਹੜਾ ਸਮਾਜ ਜਿਹੜਾ ਹੈ ਉੱਥੇ ਪਿੰਡਾਂ ਦਾ ਉਹ ਬਹੁਤ ਜਿਆਦਾ ਕਦੇ ਨਾਲ ਬਾੜ ਦੇ ਨਾਲ ਗ੍ਰਸਿਤ ਹੈ ਉਹਦੇ ਕਰਕੇ ਜਿਹੜੀ ਹੈ ਉੱਥੇ ਲੋਕਾਂ ਨੂੰ ਜਿਹੜੀ ਹੈ ਰਾਸ਼ਨ ਪਾਣੀ ਦੀ ਬਰਤਨ ਤੋਂ ਲੈ ਕੇ ਕਰਕੇ ਉਹਨਾਂ ਦੇ ਚੁੱਲੇ ਚੋਕਲੇ ਚੌਂਕੇ ਤੱਕ ਜਿਹੜੇ ਹਨ ਰੁੜ ਗਏ ਹਨ ਉਹ ਸਾਰੇ ਸਮਾਨਾਂ ਦੇ ਉੱਤੇ ਬਿਸਤਰ, ਮੈਟਰਸ ਸਭ ਚੀਜ਼ਾਂ ਦੀ ਜ਼ਰੂਰਤ ਹੈ। ਤੋਂ ਸ਼ਹਿਰੀ ਸਮਾਜ ਵੀ ਜਿਹੜਾ ਉਹਨਾਂ ਦੇ ਨਾਲ ਪੁੱਲਾ ਕੰਦੇ ਨਾਲ ਕੰਦਾ ਮਿਲਾ ਕਰਕੇ ਜਿਹੜਾ ਕੰਮ ਕਰ ਰਿਹਾ ਹੈ, ਪੂਰਾ ਸਮਾਜ ਮਿਲ ਕੇ ਕਰ ਰਿਹਾ ਹੈ। ਤੋਂ ਸੇਵਾ ਭਾਰਤੀ ਦੇ ਬੈਨਰ ਤਲੇ ਜਿਹੜੇ ਹੈ, ਰਾਹੁਲ ਜੀ ਨੂੰ ਵੀ ਪ੍ਰੇਰਣਾ ਮਿਲੀ। ਤੋਂ ਇਹਨਾਂ ਨੇ ਵੀ ਕਿਹਾ ਕਿ ਮੈਂ ਆਪਣਾ ਕੁਝ ਆਪਣੇ ਪਰਿਵਾਰ ਵੱਲੋਂ ਜਿਹੜਾ ਹੈ ਸਹਿਯੋਗ ਦੇਣਾ ਚਾਹਨਾ। ਉਸ ਨਮਿੱਤਾ ਜਿਹੜੀ ਹੈ ਪੂਰੀ ਰਾਸ਼ਨ ਦੀ ਗੱਡੀ ਜਿਹੜੀ ਭਰ ਕਰਕੇ ਆਇਆ ਹੈ ਤੇ ਭੇਜ ਰਹੇ ਆ ਉਹਦੇ ਵਿੱਚ ਦਵਾਈਆਂ ਵੀ ਹੈ ਔਰ ਉਹਨਾਂ ਦੇ ਜਿਹੜਾ ਜ਼ਰੂਰੀ ਜਿਹੜਾ ਦਿਨ ਦਿਨ ਰਾਤ ਜਿਹੜਾ ਕੰਮ ਆਉਣ ਵਾਲਾ ਸਮਾਨ ਉਹ ਵੀ ਇਸ ਦਾ ਕਾਰ ਵਿੱਚ ਗੱਡੀ ਵਿੱਚ ਹੈ ਤੇ ਉੱਥੇ ਜਾ ਕਰਕੇ ਬਾਹਰ ਗਰਸੀ ਜਿਹੜਾ ਖੇਤਰ ਹੈ ਜਿਹੜਾ ਦੁਰਗਮ ਜਿੱਥੇ ਹਾਲੀ ਤੱਕ ਸਮਾਨ ਨਹੀਂ ਪਹੁੰਚਿਆ ਉੱਥੇ ਜਾ ਕਰਕੇ ਸਾਰੇ ਸਮਾਨ ਦਾ ਵੰਡਣ ਕਰਨਗੇ ਉਸ ਤੋਂ ਬਾਅਦ ਵੀ ਜ ਹਾਂ ਇਹ ਸਾਡੀ ਸੇਵਾ ਭਾਰਤੀ ਵੱਲੋਂ ਐਸੀ ਯੋਜਨਾ ਹੈ ਕਿ ਇਹ ਜਿਹੜਾ ਕੰਮ ਹੈ ਇੱਕ ਦਿਨ ਦਾ ਪ੍ਰੋਸੈਸ ਨਹੀਂ ਹੈ ਬਾਅਦ ਤੋਂ ਬਾਅਦ ਜਿਹੜੀਆਂ ਉੱਤੇ ਕਾਫੀ ਪਰੇਸ਼ਾਨੀਆਂ ਆਉਣ ਵਾਲੀਆਂ ਹੈ ਜਿਦ ਵਿੱਚ ਜੇ ਉੱਤੇ ਡੰਗਰ ਜਿਹੜੇ ਮਵੇਸ਼ੀਆਂ ਦੀ ਬਹੁਤ ਜ਼ਿਆਦਾ ਹਾਨੀ ਹੋਈ ਹੈ ਉੱਤੇ ਬਿਮਾਰੀ ਵਗੈਰਾ ਦੀ ਜਿਹੜੀ ਉੱਤੇ ਫੈਲਣ ਦਾ ਡਰ ਹੈ ਤੋਂ ਸਾਡਾ ਡਾਕਟਰਾਂ ਦੀ ਟੀਮਾਂ ਦੇ ਨਾਲ ਜਿਹੜਾ ਕੰਸਰਨ ਹੋ ਗਿਆ ਇੱਕ ਦੋ ਦਿਨ ਪਹਿਲੇ ਮੱਲਾ ਸਮਝ ਲੀਏ ਬੁੱਧਵਾਰ ਬਲ ਲਬੇ ਦਰਿਆ ਵਿਖੇ ਇੱਕ ਡਾਕਟਰਾਂ ਦਾ ਜਿਹੜੇ ਅੰਬਰੀਸਰ ਦੇ ਵਿਸ਼ੇਸ਼ਗਿਆ ਡਾਕਟਰ ਡਾਕਟਰ ਤੁਲੀ ਦੁਆਰਾ ਇੱਕ ਆਪਣੀ ਟੀਮ ਦੇ ਨਾਲ ਉੱਤੇ ਇੱਕ ਸੇਵਾ ਭਾਰਤੀ ਦੇ ਬੈਨਰ ਤਲੇ ਇੱਕ ਕੈਂਪ ਲਗਾਇਆ ਗਿਆ ਜਿੱਤੇ ਉੱਤੇ ਲਗਭਗ ਉੱਤੇ ਆਸ-ਪਾਸ ਤੇ ਪੰਜ-ਸੱਤ 10 ਪਿੰਡਾਂ ਦੇ 150 ਦੇ ਲਗਭਗ ਜਿਹੜੇ ਮਰੀਜ਼ਾਂ ਨੇ ਆਪਣਾ ਚੈੱਕਅਪ ਕਰਾਇਆ ਉਹਨਾਂ ਨੂੰ ਡੇਡ ਡੇਡ ਦੋ ਦੋ ਮਹੀਨਿਆਂ ਦੀ ਦਵਾਈਆਂ ਦੇ ਕੇ ਕਰਕੇ ਆਏ ਆ ਤਾਂ ਅਗਲੀ ਯੋਜਨਾ ਦੇ ਵਿੱਚ ਵੀ ਹੈ ਕਿ ਹਰ ਐਤਵਾਰ ਜਿਹੜਾ ਹੈ ਇੱਕ ਬੇਸ ਕੈਂਪ ਬਣਾ ਕਰਕੇ ਜਿੱਥੇ ਨਾਲ ਲੱਗਦੇ ਪੰਜ ਸੱਤ 10 ਕੈਂਪ ਲੱਗਦੇ ਆ ਤਾਂ ਅਗਲੇ ਐਤਵਾਰ ਚਾਰ ਪੰਜ ਜਗ੍ਹਾਾਂ ਦੇ ਉਸ ਬਾੜ ਗਰਸੀ ਤੇ ਖੇਤਰ ਦੇ ਵਿੱਚ ਮੈਡੀਕਲ ਕੈਂਪ ਲੱਗਣ ਜਾ ਰਹੇ ਆ ਜਿੱਥੇ ਡਾਕਟਰ ਸੀਨੀਅਰ ਡਾਕਟਰ ਵੀ ਰਹਿਣਗੇ ਤੇ ਉਹਨਾਂ ਦੇ ਨਾਲ ਜਿਹੜੇ ਮੈਡੀਕਲ ਕਾਲਜ ਦੇ ਜਿਹੜੇ ਸਟੂਡੈਂਟ ਵਿਦਿਆਰਥੀ ਆ ਜਿਹੜੇ ਲਾਸਟ ਇਅਰ ਆਪਰਾ ਕਰ ਰਹੇ ਆ ਉਹ ਉਹ ਵੀ ਨਾਲ ਉਹਨਾਂ ਨਾਲ ਸਹਾਇਕ ਦੇ ਨਾ ਕੁਝ ਗਰਾਊਂਡ ਜ਼ੀਰੋ ਤੱਕ ਹੋ ਗਿਆ ਹੈ ਉਹ ਹਰ ਪਿੰਡਾਂ ਦੇ ਵਿੱਚ ਹੋ ਗਿਆ ਹੈ ਤੇ ਜੇ ਮੈਂ ਕਾਫੀ 100 ਚੱਲ ਰਹੇ ਹੋ ਕਿੰਨਾ ਕਿ ਸਮਾਂ ਲੱਗੇਗਾ ਅਗਰ ਹਾਰ ਉੱਤਰਦਾ ਤੇ ਕਿੰਨਾ ਕਿ ਸਮਾਂ ਲੱਗ ਸਕਦਾ ਦੇਖੇ ਜਿਹੜੀ ਪਰੇਸ਼ਾਨੀ ਹੈ ਇਸ ਫਸਲ ਦੀ ਨਹੀਂ ਹੈ ਜਿਹੜੀ ਉੱਥੇ ਜਾਣਕਾਰੀ ਆਈ ਹੈ ਦੇਖੋ ਇਹ ਤੇ ਫਸਲ ਪੂਰੀ ਜਿਹੜੀ ਰੁੜੀ ਗਈ ਹੈ ਲੇਕਿਨ ਜਿਹੜਾ ਉਹਦੇ ਨਾਲ ਜਿਹੜੀ ਹੈ ਬਾੜ ਦੇ ਨਾਲ ਜਿਹੜੀ ਰੇਤਾ ਬਾਲੂ ਆਈ ਹੈ ਉਹ ਵੀ ਜ਼ਮੀਨਾਂ ਦੇ ਉੱਤੇ ਚੜ ਗਈ ਹੈ ਔਰ ਉੱਥੋਂ ਦੇ ਜਿਹੜੇ ਉੱਥੋਂ ਦੇ ਲੋਕਾਂ ਨਾਲ ਗੱਲ ਕਰੀਏ ਤਾਂ ਕਹਿੰਦੇ ਇਹਨੂੰ ਚਲਾਣ ਵਾਸਤੇ ਬੜਾ ਪਤਲਾ ਕਰਨ ਵਾਸਤੇ ਜ਼ਮੀਨ ਨੂੰ ਇਹਨੂੰ ਦੋ ਦੋ ਤਿੰਨ ਤਿੰਨ ਮਹੀਨੇ ਚਾਰ ਚਾਰ ਹੋ ਸਕਦਾ ਹੈ ਕਿ ਅਕਈ ਕਣਕ ਦੀ ਫਸਲ ਵੀ ਕਈ ਜਗ੍ਹਾ ਜਿਹੜੇ ਬਿਲਕੁਲ ਦਰਿਆ ਦੇ ਲਾਗਲੇ ਪਿੰਡ ਹੈ ਉੱਥੇ ਕਣਕ ਦੀ ਫਸਲ ਨੂੰ ਜਿਹੜੀ ਇਹ ਦਿੱਕਤ ਆਏਗੀ ਉਹਨੂੰ ਵੀ ਬੀਜਣ ਵਾਸਤੇ ਜਿਹੜਾ ਸਮਾਂ ਲੱਗੇਗਾ ਤਾਂ ਅਗਲੀ ਫਸਲ ਤੱਕ ਵੀ ਜਿਹੜੀ ਪਰੇਸ਼ਾਨੀ ਹੈ ਤਾਂ ਗਰੀਬ ਗੁਰਬਾਤੇ ਇਹੋ ਜਿਹਾ ਵੀ ਹੈ ਕਈ ਜਗ੍ਹਾ ਤੇ ਰਾਏ ਸਿੰਘ ਬਰਾਦਰੀ ਕਾਫੀ ਰਹਿੰਦੀ ਉੱਥੇ ਕਾਫੀ ਗਰੀਬ ਗੁਰਬਾਹ ਰਹਿੰਦਾ ਹੈ ਜਿਹ ਉਕਿ ਖੇਤੀ ਦੇ ਵੀ ਜੀ ਵੱਡੀ-ਵੱਡੀ ਦੇ ਟਾਈਮ ਤੇ ਜਿਵੇਂ ਜੀਰੀ ਬਣਣੀ ਸੀ ਤੋ ਜੀਰੀ ਵੇਲੇ ਵੀ ਉਹਨਾਂ ਦੀ ਦਿਹਾੜੀਆਂ ਲੱਗਦੀਆਂ ਆ ਕਿ ਆਣ ਵੇਲੇ ਉਹਨਾਂ ਦੀ ਦਿਹਾੜੀ ਦੇ ਉੱਤੋਂ ਦਾ ਵੀ ਜਿਹੜਾ ਹੈ ਉਹ ਦਿੱਕਤ ਹੈ ਤੋ ਉਹਨਾਂ ਦਾ ਸਭ ਕੁਝ ਰੁੜਗੜ ਗਿਆ ਹੁਣ ਤੇ ਰਾਸ਼ਨ ਜਾ ਰਿਹਾ ਹੈ ਤੋ 5-7 ਦਿਨਾਂ ਤੱਕ ਦੇ ਰਾਸ਼ਨ ਦੀ ਪਰਵਾਹੀ ਹੋ ਜਾਏਗੀ ਉਸ ਤੋਂ ਬਾਅਦ ਕੀ ਹੈ ਇਸ ਕਰਦੀ ਵਿੱਚ ਚਿੰਤਾ ਕਰਦੇ ਹੋਏ ਸੇਵਾ ਭਾਰਤੀ ਨੇ ਆਪਣੀ ਇਸ ਤਰ੍ਹਾਂ ਯੋਜਨਾ ਬਣਾਈ ਕਿ ਲੰਬੇ ਸਮੇਂ ਤੱਕ ਜਿਹੜਾ ਕੰਮ ਕਰਾਂਗੇ ਉੱਤੇ ਜਾ ਕਰਕੇ ਗਰਾਊਂਡ 0 ਤੇ ਹੀ ਕਰਾਂਗੇ ਉੱਤੇ ਚਿਕਿਤਸਾ ਸਹਾਇਤਾ ਉਹਨਾਂ ਨੂੰ ਜਿਵੇਂ ਬਿਸਤਰ ਵਗੈਰਾ ਜਿਹੜੇ ਹਨ ਮੰਨ ਲਓ ਫੋਲਡਿੰਗ ਬੈਡ ਹੋਵੇ ਜਿਹੜਾ ਜ਼ਰੂਰਤ ਹੈ ਉਸ ਤਰ੍ਹਾਂ ਮੈਟ੍ਰਸ ਵਗੈਰਾ ਦੀ ਜ਼ਰੂਰਤ ਹੈ ਸਟੋਵ ਦੀ ਜ਼ਰੂਰਤ ਹੈ ਇਹ ਸਭ ਚੀਜ਼ਾਂ ਵੀ ਜਿਹੜੀਆਂ ਬਾਅਦ ਚ ਪ੍ਰੋਵਾਈਡ ਕਰਨ ਵਾਲੀਆਂ ਚੀਜ਼ਾਂ ਕੱਪੜਿਆਂ ਦੀ ਜ਼ਰੂਰਤ ਤੱਕ ਆ ਕੇ ਆਉਣ ਵਾਲੇ ਸਮੇਂ ਨਾਲ ਹੀ ਸਰਦੀ ਦਾ ਜਿਹੜਾ ਪ੍ਰਕੋਪ ਆ ਜਾਣਾ ਹੈ ਉਹਨਾਂ ਦੇ ਸਾਰੇ ਕੱਪੜੇ ਵੀ ਜਣੇ ਉੱਤੇ ਰੁੱੜ ਗਏ ਹਨ ਇਸ ਬਾਰ ਦੇ ਵਿੱਚ ਉਹਨਾਂ ਦੇ